ਵਿਦਿਆ ਤਾਂ ਜਾਣ ਪਦਾਰਥ ਕਮਲ ਪ੍ਰਕਾਸ਼, ਸਭ ਕੇ ਮਨ ਸਗਲ ਤੇ ਉਦਾਸ, ਸੁੰਦਰ ਚਤੁਰ ਤਤ ਕਾ ਬੇਤਾ ਸੋਈ। ਗੁਣ ਗੋਬਿੰਦ ਨਾਮ ਧੁਨ ਬਾਣੀ, ਸਿਮਰਤ ਸਾਸਤਰ ਵੇਦ ਬਖਾਣੀ, ਸਗਲ ਮਤਾ।
ਤੁਸੀਂ ਦੇਖ ਰਹੇ ਹੋ sachmail News Punjab, ਮੈਂ ਤੁਹਾਡਾ ਆਪਣਾ ਵਿੱਕੀ ਵਿਰਕ ਮੌਜੂਦ ਸੀ ਇਸ ਟਾਈਮ ਬਾਦਸ਼ਾਹਪੁਰ। ਇੱਥੇ ਅੱਜ ਤੁਸੀਂ ਦੇਖ ਸਕਦੇ ਹੋ ਕਿ ਪਿਛਲੇ ਕੁਝ ਦਿਨਾਂ ਤੋਂ ਜਿਹੜਾ ਘੱਗਰ ਦਾ ਪਾਣੀ ਜਿਹੜਾ ਕਾਫੀ ਉੱਪਰ ਆ ਗਿਆ ਸੀ ਔਰ ਬੰਨ੍ਹ ਵਾਰ-ਵਾਰ ਟੁੱਟਣ ਦੀ ਨੌਬਤ ਵੀ ਆਈ ਸੀ। ਉੱਥੇ ਆਪਣੇ ਜਿਹੜੇ ਪਿੰਡਾਂ ਦੇ ਲੋਕ ਨੇ, ਉਹਨਾਂ ਵੱਲੋਂ ਇੱਕ ਬਹੁਤ ਵੱਡਾ ਸਹਿਯੋਗ ਦਿੱਤਾ ਗਿਆ, ਜਿਨ੍ਹਾਂ ਵਿੱਚ ਸੇਵਾ ਦਿਨ ਰਾਤ ਕੀਤੀ ਗਈ ਔਰ ਜਿਹੜਾ ਘੱਗਰ ਦਾ ਬੰਨ੍ਹ ਸੀ ਉਹਦਾ ਪੂਰਾ ਯਾਨੀ ਕਿ ਉਹਨੂੰ ਮੁਕੰਮਲ ਬੰਨ੍ਹੀ ਰੱਖਿਆ ਔਰ ਪਾਣੀ ਜਿਹੜੀ ਕਿਸੇ ਪਾਸੇ ਵੀ ਲੀਕੇਜ ਨਹੀਂ ਹੋਣ ਦਿੱਤੀ। ਔਰ ਜਿੱਥੇ ਇਹ ਸੰਘਰਸ਼ ਚੱਲਦਾ ਰਿਹਾ, ਉੱਥੇ ਇੱਕ ਸਭ ਤੋਂ ਵੱਡਾ ਸੰਘਰਸ਼ ਜਿਹੜਾ ਚੱਲਦਾ ਸੀ ਆਪਣਾ ਸਾਡੀ ਭੈਣ ਇੱਕ ਚਰਨਜੀਤ ਕੌਰ ਧੂੜੀਆਂ, ਕ੍ਰਾਂਤੀਕਾਰੀ ਯੂਨੀਅਨ ਕਿਸਾਨ ਯੂਨੀਅਨ ਦੇ ਆਗੂ ਨੇ, ਉਹਨਾਂ ਵੱਲੋਂ ਇੱਕ ਬਹੁਤ ਵੱਡੀ ਜਿਹੜੀ ਸੇਵਾ ਇੱਥੇ ਦਿਨ ਰਾਤ ਨਿਭਾਈ ਗਈ ਹੈ, ਕਿਉਂਕਿ ਉਹਨਾਂ ਵੱਲੋਂ ਬੰਨਾਂ ਦੇ ਉੱਤੇ ਜਿਹੜੀ ਲੰਗਰ ਦੀ ਸੇਵਾ ਸੀ ਸਾਰੀ ਜਿਹੜੀ ਹੈ ਸਾਡੀ ਭੈਣ ਚਰਨਜੀਤ ਕੌਰ ਵੱਲੋਂ ਦਿਨ ਰਾਤ ਸੇਵਾ ਕੀਤੀ ਗਈ ਹੈ। ਅੱਜ ਉਹਨਾਂ ਵੱਲੋਂ ਇੱਕ ਗੁਰੂ ਘਰ ਦੇ ਵਿੱਚ ਆਪਾਂ ਕਹਿ ਸਕਦੇ ਹਾਂ ਕਿ ਪਾਠ ਕਰਵਾਇਆ ਗਿਆ ਸੀ ਔਰ ਸਾਰੀ ਸੁੱਖ ਸ਼ਾਂਤੀ ਵਾਸਤੇ ਅਰਦਾਸ ਕਰਵਾਈ ਗਈ ਹੈ। ਔਰ ਅੱਜ ਉਹਨਾਂ ਵੱਲੋਂ ਜਿਨ੍ਹਾਂ ਨੇ ਬੰਨਾਂ ਦੇ ਉੱਤੇ ਦਿਨ ਤਨਦੇਹੀ ਦੇ ਨਾਲ ਮਿਹਨਤ ਕੀਤੀ ਆ, ਦਿਨ ਰਾਤ ਸੇਵਾ ਕੀਤੀ ਆ, ਉਹਨਾਂ ਵੱਲੋਂ ਸਨਮਾਨ ਵੀ ਕੀਤਾ ਗਿਆ ਔਰ ਉੱਥੇ ਸਾਡੇ ਪੱਤਰਕਾਰ ਭਾਈਚਾਰੇ ਦਾ ਵੀ ਸਨਮਾਨ ਕੀਤਾ ਗਿਆ। ਬਾਕੀ ਅਸੀਂ ਜਿਹੜੇ ਚਰਨਜੀਤ ਕੌਰ ਧੂੜੀਆਂ ਸਾਡੇ ਨਾਲ ਇੱਥੇ ਮੌਜੂਦ ਵੀ ਹੈਗੇ ਨੇ, ਅਸੀਂ ਉਹਨਾਂ ਨਾਲ ਗੱਲਾਂ ਬਾਤਾਂ ਵੀ ਕਰਦੇ ਹਾਂ। ਤੁਸੀਂ ਇਸੇ ਤਰ੍ਹਾਂ ਜੁੜੇ ਰਹੋ sachmail News Punjab ਦੇ ਨਾਲ।
ਇੰਨਾ ਕੁ ਸਮਾਨ ਲੈ ਕੇ। ਉਸ ਤੋਂ ਬਾਅਦ ਮੇਰੇ ਕੋਲ ਕਾਲ ਆਈ, ਜਿਹੜੇ ਆਪਣੇ ਇਲਾਕੇ ਦੇ ਸਭ ਤੋਂ ਜ਼ਿਆਦਾ ਮੈਂ ਧੰਨਵਾਦ ਕਰਦੀ ਹਾਂ ਸਰਦਾਰ ਹਰਕ੍ਰਿਸ਼ਨ ਸਿੰਘ ਜੀ ਪੰਨੂ ਸਾਹਿਬ, ਆਪਣੇ ਉੱਗੇ ਕਾਕਾ ਜੀ ਨੇ ਜਿਹੜੇ, ਇਹਨਾਂ ਨੇ ਜਿੰਨੀ ਦਿਨ ਲੰਗਰ ਚੱਲਿਆ ਹੈ, ਸੇਵਾ ਚੱਲੀ ਹੈ, ਕਿਉਂਕਿ 1 ਲੱਖ ਰੁਪਏ ਤੱਕ ਤਾਂ ਇਹਨਾਂ ਨੇ ਮੈਨੂੰ ਕਹਿਤਾ ਸੀ ਵੀ ਬਾਊ ਤੋਂ ਸਾਡੀਆਂ ਬਹੁਤ ਦੂਰ ਦੂਰ ਤੱਕ ਖਬਰਾਂ ਪਹੁੰਚਾਉਂਦੇ ਰਹੇ ਨੇ ਸ਼ੁਰੂ ਤੋਂ ਲੈ ਕੇ ਜਦੋਂ। ਇਸ ਤੋਂ ਬਾਅਦ ਸਾਡੀ ਕੈਟਾਗਰੀ, ਇਸ ਤੋਂ ਬਾਅਦ ਸਾਡਾ ਸੁਖਵਿੰਦਰ ਸਿੰਘ ਜੀ ਦੁਬਾਰਾ ਉਹਨਾਂ ਦਾ ਮੈਂ ਹਰਪ੍ਰੀਤ ਲੈ ਕੇ ਬਾਈ ਹਰਿੰਦਰ ਸਿੰਘ ਉਗਰਾਹਾਂ।
ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਇੱਕ ਗੱਲ ਕੀਤੀ ਜਾਵੇ ਪਿਛਲੇ ਕੁਝ ਦਿਨਾਂ ਦੀ, ਆਪਣੇ ਏਰੀਏ ਦੇ ਵਿੱਚ ਘੱਗਰ ਨੇ ਬਹੁਤ ਜ਼ਿਆਦਾ ਇੱਕ ਵਾਰੀ ਉਫਾਨ ਤੇ ਸੀ ਔਰ ਜਿੱਦਾਂ ਅਸੀਂ ਦੇਖਿਆ ਤੁਸੀਂ ਦਿਨ ਰਾਤ ਆਪਣੀ ਟੀਮ ਦੇ ਨਾਲ ਹਨਾ ਲੰਗਰ ਦੀ ਸੇਵਾ ਵੀ ਕੀਤੀ ਔਰ ਨਾਲ ਨਾਲ ਦਿਨ ਜਿਹੜੇ ਸਾਰਾ ਕਿ ਨਿਗਰਾਨੀ ਵੀ ਪੂਰੀ ਕੀਤੀ ਔਰ ਤੁਹਾਡੇ ਨਾਲ ਵੀ ਪੂਰਾ ਸਹਿਯੋਗ ਮਿਲਿਆ। ਆਪਾਂ ਨੂੰ ਬਹੁਤ ਵੱਡਾ ਸਿਹਰਾ ਜਾਂਦਾ ਹੈ। ਅਸੀਂ ਬਹੁਤ ਬਹੁਤ ਤੁਹਾਡੇ ਨੂੰ ਵਧਾਈਆਂ ਵੀ ਦਿੰਦੇ ਹਾਂ ਕਿਉਂਕਿ ਤੁਸੀਂ ਇਸ ਜੇ ਜਿੱਤ ਜਿਹੜੀ ਹੋਈ ਹੈ, ਇਹਦੇ ਇੱਕ ਬਹੁਤ ਵੱਡੇ ਹੱਕਦਾਰ ਵੀ ਹੈਗੇ ਹੋ। ਕੀ ਕਹਿਣਾ ਚਾਹੋਗੇ ਤੁਸੀਂ ਇਸ ਬਾਰੇ?
ਪਹਿਲਾਂ ਤਾਂ ਮੈਂ ਤੁਹਾਡਾ ਧੰਨਵਾਦ ਕਰਦੀ ਹਾਂ ਜੀ, ਜਿਹੜਾ ਤੁਸੀਂ ਮੈਨੂੰ ਇਸ ਕਾਬਲ ਸਮਝਿਆ। ਪਰ ਇਹ ਮੇਰੀ ਡਿਊਟੀ ਸੀਗੀ, ਇਹ ਮੈਂ ਕੋਈ ਅਹਿਸਾਨ ਨਹੀਂ ਕੀਤਾ ਕਿਸੇ ਤੇ, ਕਿਉਂਕਿ ਇੱਕ ਇਲਾਕਾ ਡੁੱਬ ਰਿਹਾ ਸੀ। ਸਾਡਾ ਕਿਸਾਨ ਜਥੇਬੰਦੀਆਂ, ਸਾਡੀ ਸੂਬਾ ਕਮੇਟੀਆਂ ਪਲ ਪਲ ਦੀ ਖਬਰ ਰੱਖ ਰਹੇ ਸੀ। ਸਾਡੇ ਸਾਰੇ ਬਲਾਕਾਂ ਦੇ ਆਗੂ ਉੱਥੇ ਆ ਕੇ ਵੀ ਜਾਂਦੇ ਰਹੇ ਨੇ, ਹੋਰ ਹੋਰ ਜਥੇਬੰਦੀਆਂ ਦੇ ਆਗੂ ਵੀ ਉੱਥੇ ਸਾਨੂੰ ਪੁੱਛਦੇ ਰਹੇ ਨੇ ਕੀ ਚੀਜ਼ ਦੀ ਕਮੀ ਹੈ, ਬੰਦਿਆਂ ਦੀ ਲੋੜ ਹੈ। ਜਿਹੜੀ ਚੀਜ਼ ਦੀ ਲੋੜ ਹੁੰਦੀ ਸੀ, ਅਸੀਂ ਫੋਨ 'ਚ ਮੈਸੇਜ ਕਰਦੇ ਸੀ, ਸਾਡੀ ਪਾਤੜਾਂ ਬਲਾਕ ਕੰਨੀ ਵੀ ਸਾਡੇ ਸਾਥੀ ਆ ਜਾਂਦੇ ਸੀ। ਜਿਹੜਾ ਲੋਕਾਂ ਦਾ ਸਹਿਯੋਗ ਰਿਹਾ, ਅਸੀਂ ਤਾਂ ਲੰਗਰ ਕਮੇਟੀ ਦੇ ਵਿੱਚ ਸੀ, ਉਹ ਬਹੁਤ ਰਿਹਾ ਜੀ। ਇਹ ਮੈਂ ਲੋਕਾਂ ਨੇ ਮੈਨੂੰ ਦਿਖਾਤਾ ਵੀ ਲੋਕ ਮੇਰੇ ਨਾਲ ਨੇ। ਲੋਕਾਂ ਨੇ ਮੇਰਾ ਬਹੁਤ ਜ਼ਿਆਦਾ ਸਹਿਯੋਗ ਕੀਤਾ। ਉੱਥੇ ਢੇਰ ਲੱਗ ਜਾਂਦੇ ਸੀ ਸਮਾਨ ਦੇ ਖਾਣ ਵਾਲੇ ਦੇ, ਕਿਉਂਕਿ ਮਤਲਬ ਇੱਕ ਹਿਸਾਬ ਦਾ ਉੱਥੇ ਮੇਲਾ ਲੱਗ ਗਿਆ ਸੀ। ਇੱਕ ਪਾਸੇ ਲੋਕ ਦਰਦ ਦੇ ਵਿੱਚ ਸੀਗੇ, ਇੱਕ ਪਾਸੇ ਕਿਤੇ ਜਲੇਬੀਆਂ, ਸਮੋਸੇ, ਪਕੌੜੇ, ਪਤਾ ਨਹੀਂ ਕੀ ਕੀ ਉੱਥੇ ਜਾਂਦਾ ਸੀਗਾ। ਹਾਂਜੀ, ਤੇ ਇਸ ਕਰਕੇ ਬਾਕੀ ਤੁਹਾਡਾ ਵੀ ਧੰਨਵਾਦ ਆ ਜਿਹੜਾ ਤੁਸੀਂ ਸਾਡੇ ਇਲਾਕੇ ਦੀ ਆਵਾਜ਼ ਦੂਰ ਦੂਰ ਤੱਕ ਪਹੁੰਚਾਈ ਹੈ, ਤੁਸੀਂ ਸਾਰੇ ਪੱਤਰਕਾਰ ਭਰਾਵਾਂ ਨੇ। ਇਹਦਾ ਮਤਲਬ ਸਭ ਤੋਂ ਵੱਡੀ ਵਧਾਈ ਮੈਂ ਤੁਹਾਨੂੰ ਵੀ ਦਿੰਦੀ ਹਾਂ। ਤਾਂ ਜੇ ਖਬਰਾਂ ਲੋਕਾਂ ਕੋਲ ਪਹੁੰਚੀਆਂ ਤਾਂ ਪਤਾ ਲੱਗਿਆ ਵੀ ਉੱਥੇ ਮਾਰ ਹੇਠ ਆ ਰਹੇ ਨੇ ਲੋਕ, ਤਾਂ ਲੋਕ ਇਕੱਠੇ ਹੋ ਕੇ ਸਾਡੀ ਹਮਾਇਤ 'ਚ ਆਏ।
ਔਰ ਅੱਜ ਇੱਥੇ ਗੁਰੂ ਘਰ ਦੇ ਵਿੱਚ ਜਿਹੜਾ ਅਖੰਡ ਪਾਠ ਸਾਹਿਬ ਕਰਵਾਇਆ ਸੀ, ਅੱਜ ਇਸੇ ਸਿਲਸਿਲੇ ਨੂੰ ਲੈ ਕੇ ਕਰਵਾਇਆ ਸੀ?
ਹਾਂਜੀ, ਇਸ ਸਿਲਸਿਲੇ ਨੂੰ, ਕਿਉਂਕਿ ਸਾਡੇ ਇਲਾਕੇ ਨੂੰ ਅਕਾਲ ਪੁਰਖ ਵਾਹਿਗੁਰੂ ਨੇ ਵੱਡੀ ਤਬਾਹੀ ਤੋਂ ਬਚਾਇਆ। ਕਿਉਂਕਿ ਜਦੋਂ ਸੁਲਤਾਨਪੁਰ ਲੋਧੀ ਵਾਲੀ ਸਾਈਡ ਦਾ ਮੰਜ਼ਰ ਦੇਖਦੇ ਸੀ ਨਾ, ਇੱਕ ਵਾਰ ਤਾਂ ਰੂਹ ਕੰਬਦੀ ਸੀ, ਉੱਥੇ ਘਰ ਢਹਿ ਗਏ ਸੀ, ਡੰਗਰ ਵੱਛਾ। ਹੁਣ ਤਾਂ ਸਾਨੂੰ ਐਵੇਂ ਹੋਣ ਲੱਗਿਆ ਸੀ, ਕੋਈ ਗੱਲ ਨਹੀਂ, ਫਸਲਾਂ ਜਾਣਗੀਆਂ ਜਾਣ ਦਿਓ, ਤੇ ਸਾਡੇ ਘਰ ਤੇ ਡੰਗਰ ਵੱਛਾ ਉਹ ਬਚ ਜਾਣ। ਹੁਣ ਤਾਂ ਕਿਉਂਕਿ ਸਾਰੀ ਜ਼ਿੰਦਗੀ 'ਚ ਇੱਕ ਘਰ ਬਣਦਾ ਇਨਸਾਨ ਕੋਲੋਂ, ਤੇ ਪਰ ਪਰਮਾਤਮਾ ਦੀ ਬੜੀ ਮਿਹਰ ਹੋਈ ਹੈ, ਸਾਡੇ ਇਲਾਕੇ ਨੂੰ ਡੁੱਬਣ ਤੋਂ ਬਚਾਇਆ। ਮੈਂ ਪੰਜਾਬੀਆਂ ਨੂੰ ਇਹ ਮੈਸੇਜ ਦੇਣਾ ਚਾਹੁੰਦੀ ਹਾਂ ਕਿ ਇਕੱਠੇ ਹੋ ਕੇ ਆਪਾਂ ਸਭ ਕੁਝ ਕਰ ਸਕਦੇ ਹਾਂ। ਆਪਾਂ ਝਾਕ ਰੱਖਦੇ ਹਾਂ ਸਰਕਾਰਾਂ ਤੋਂ, ਸਰਕਾਰਾਂ ਬਿਜੀ ਲਾ ਲਓ ਜਾਂ ਨਹੀਂ ਆਉਂਦੀਆਂ ਜਾਂ ਨਲਾਇਕ ਲਾ ਲਓ, ਕੁਛ ਵੀ, ਉਹਨਾਂ ਦੀ ਕੋਈ ਡਿਊਟੀ ਨਹੀਂ ਹੁੰਦੀ, ਕਿਉਂਕਿ ਆਪਾਂ ਤਿਲ ਤਿਲ ਮਰ ਰਹੇ ਹੁੰਦੇ ਹਾਂ। ਇੰਨੇ ਪਿੰਡਾਂ ਦੇ ਲੋਕਾਂ ਨੇ ਇਕੱਠੇ ਹੋ ਕੇ ਉੱਥੇ ਬੰਨ੍ਹ ਰੋਕ ਲਿਆ। ਮੈਂ ਕਹਿੰਦੀ ਹਾਂ ਤੁਹਾਡੇ ਲਈ ਕੋਈ ਚੀਜ਼ ਨਹੀਂ ਗੀ। ਇਕੱਠੇ ਹੋਵੋ, ਇਕੱਠੇ ਹੋ ਕੇ ਆਪਾਂ ਕੋਈ ਵੀ ਜੰਗ ਜਿੱਤ ਸਕਦੇ ਹਾਂ। ਜਿਵੇਂ ਕਿ ਘੱਗਰ ਦੀ ਜੰਗ ਸਾਨੂੰ ਇੱਕ ਸੁਨੇਹਾ ਵੀ ਦਿੰਦੀ ਹੈ ਇਕੱਠੇ ਹੋ ਕੇ ਲੜਨ ਦਾ।
ਕਿਸਾਨ ਯੂਨੀਅਨ ਦਾ ਇੱਕ ਆਪਾਂ ਕਹਿ ਸਕਦੇ ਹਾਂ ਕਿ ਬਹੁਤ ਵੱਡਾ ਰੋਲ ਰਿਹਾ ਇਹਦੇ ਵਿੱਚ, ਹਨਾ। ਸਾਡੀ ਭੈਣ ਸੀ ਚਰਨਜੀਤ ਕੌਰ, ਅਸੀਂ ਦੇਖਦੇ ਵੀ ਹੁੰਦੇ ਸੀ ਕਦੇ ਕਿਸ ਬੰਨ੍ਹ ਦੇ ਉੱਤੇ, ਕਦੇ ਕਿਸ ਬੰਨ੍ਹ ਦੇ ਉੱਤੇ ਲਗਾਤਾਰ ਸੇਵਾ ਵੀ ਇਹਨਾਂ ਵੱਲੋਂ, ਲੰਗਰ ਦੀ ਵੀ ਸੇਵਾ ਨਿਰੰਤਰ ਯਾਨੀ ਕਿ ਕੀਤੀ ਗਈ ਆ, ਔਰ ਕਿਤੇ ਨਾ ਕਿਤੇ ਆਪਸ 'ਚ ਜਿਹੜਾ ਭਾਈਚਾਰਾ ਜਿਹੜਾ ਕਿ ਬਹੁਤ ਕਾਇਮ ਵੀ ਹੋਇਆ ਜਿਸ ਦੇ ਵਿੱਚ ਦਿਸਿਆ।
ਦੇਖੋ, ਜਥੇਬੰਦੀ ਨੇ ਇੱਕ ਰੋਲ ਅਦਾ ਕੀਤਾ ਤੇ ਰੋਲ ਅਦਾ ਇਹਨੂੰ ਕਰਨਾ ਚਾਹੀਦਾ ਜਥੇਬੰਦੀਆਂ ਨੂੰ, ਕਿਉਂਕਿ ਲੋਕਾਂ ਵਾਸਤੇ ਬਣੀਆਂ ਹੋਈਆਂ ਜਥੇਬੰਦੀਆਂ। ਬਿਲਕੁਲ। ਉਹ ਜਿਵੇਂ ਧੁਰੀ ਦੇ ਦੁਆਲੇ ਮੁੜ ਕੇ ਸਾਰਾ ਕੁਝ ਜਿਹੜਾ ਵਾ ਇਕੱਠਾ ਹੁੰਦਾ, ਇਹ ਇੱਕ ਤਰ੍ਹਾਂ ਦਾ ਇੱਕ ਥਾਂ ਬਣ ਗਿਆ, ਇੱਕ ਸਪੋਰਟ ਬਣ ਗਿਆ, ਜਿਹਦੇ ਫਿਰ ਨਾਲ ਲੋਕਾਂ ਦਾ ਜਿਹੜਾ ਆਉਣਾ ਜਾਣਾ ਉੱਥੇ ਜਿਹੜਾ ਸਾਰਾ, ਇਹ ਇਸ ਗੱਲ ਲਈ ਜਿਹੜਾ ਸਮੁੱਚਾ ਜਿਹੜਾ ਇਸ ਗੱਲ ਦਾ ਫਾਇਦਾ ਹੋਇਆ। ਦੂਜੀ ਗੱਲ ਇਹ ਆ ਵੀ ਆਮ ਜਿਹੜੇ ਲੋਕਾਂ 'ਚ ਇਹ ਚੇਤਨਤਾ ਆਉਂਦੀ ਆ ਵੀ ਅਸੀਂ ਵੱਡੀ ਤੋਂ ਵੱਡੀ ਜਿਹੜੀ ਮੁਸ਼ਕਲ ਵਾ, ਉਸ ਮੁਸ਼ਕਲ ਨੂੰ ਵੀ ਹੱਲ ਕਰ ਸਕਦੇ ਹਾਂ ਜੇ ਅਸੀਂ ਇਕੱਠੇ ਹੋ ਜਾਈਏ ਤੇ। ਇਹ ਬੜੀ ਜ਼ਰੂਰੀ ਹੈ, ਕਿਉਂਕਿ ਆਹ ਜਿਹੜਾ ਪ੍ਰਬੰਧ ਅਸੀਂ ਸਮਝਦੇ ਹਾਂ, ਸਾਡੀ ਕ੍ਰਾਂਤੀਕਾਰੀ ਕਿਸਾਨ ਜਥੇਬੰਦੀ ਸਮਝਦੀ ਹੈ ਵੀ ਇਸ ਪ੍ਰਬੰਧ 'ਚ ਇਕੱਠੇ ਹੋਇਆਂ ਤੋਂ ਬਿਨਾਂ ਬਹੁਤ ਜ਼ਿਆਦੀਆਂ ਮੁਸ਼ਕਲਾਂ ਨੇ ਆਮ ਕਿਰਤੀ ਲੋਕਾਂ ਨੂੰ, ਚਾਹੇ ਉਹ ਕਿਸਾਨ ਹੋਣ, ਚਾਹੇ ਦੂਸਰੀਆਂ ਜਥੇਬੰਦੀਆਂ ਹੋਣ। ਇਸ ਕਰਕੇ ਹਰ ਹਾਲਤ ਵਿੱਚ ਆਪਣੀਆਂ ਮੁਸ਼ਕਲਾਂ ਨੂੰ ਹੱਲ ਕਰਨ ਵਾਸਤੇ, ਆਪਣੀ ਤਾਕਤ ਦਾ ਅਹਿਸਾਸ ਕਰਨ ਵਾਸਤੇ ਤੇ ਉਹਦੇ ਵਾਸਤੇ ਜਿਹੜਾ ਵਾ ਇਕੱਠੇ ਹੋਣਾ ਜ਼ਰੂਰੀ ਹੈ। ਇਸ ਗੱਲ ਨੇ ਇਸ ਗੱਲ ਦੀ ਚੇਤਨਤਾ ਵਧਾਈ ਹੈ। ਜਿਹੜਾ ਇਲਾਕੇ 'ਚ ਨੁਕਸਾਨ ਸੀ, ਉਹ ਨੁਕਸਾਨ ਨੂੰ ਠੱਲਿਆ ਗਿਆ ਵਾ। ਉਹਦੇ ਵਾਸਤੇ ਜਿਹੜਾ ਵਾ ਅਸੀਂ ਸਮਝਦੇ ਬਹੁਤ ਚੰਗਾ ਜਾਂ ਕਹਿ ਲਓ ਵੀ ਹੰਦਰੂ ਜਿਹੜੀ ਗੱਲਬਾਤ ਹੈ।
ਵੀ ਜਦੋਂ ਵੀ ਇਹੋ ਜਿਹੀ ਮੁਸੀਬਤ ਆਉਂਦੀ ਹੈ, ਪਲੇਟਫਾਰਮ ਆਪਣੇ ਕੋਲ ਜੇ ਕੋਈ ਹੋਵੇਗਾ, ਜਿੱਦਾਂ ਹੁਣ ਇੱਥੇ ਜਥੇਬੰਦੀ ਨੇ ਪਲੇਟਫਾਰਮ ਬਣਾਇਆ, ਉਸ ਪਲੇਟਫਾਰਮ ਦੇ ਦੁਆਲੇ ਇਕੱਠੇ ਹੋ ਕੇ ਆਪਾਂ ਸਾਰਿਆਂ ਨੇ ਇਹਦਾ ਮੁਸੀਬਤ ਦਾ ਜਿਹੜਾ ਸਾਹਮਣਾ ਕੀਤਾ ਹੈ। ਔਰ ਆਉਣ ਵਾਲੇ ਸਮੇਂ ਦੇ ਵਿੱਚ ਵੀ ਜਿੰਨਾ ਚਿਰ ਆਪਣੀ ਏਕਤਾ ਮਜ਼ਬੂਤ ਨਹੀਂ ਹੁੰਦੀ, ਓਨਾ ਚਿਰ ਆਪਾਂ ਇਹਨਾਂ ਮੁਸੀਬਤਾਂ ਦੇ ਨਾਲ ਆਪਾਂ ਨਹੀਂ ਲੜ ਸਕਦੇ। ਲੋਕਾਂ ਦੇ ਵਿੱਚ ਵੇਖੋ ਕਿੰਨਾ ਸਹਿਮ ਸੀ ਪਹਿਲਾਂ ਜਦੋਂ ਪਾਣੀ ਆਇਆ। ਜਦੋਂ ਆਪਾਂ ਇਕੱਠੇ ਹੋ ਜਾਂਦੇ ਹਾਂ, ਇੱਕ ਦੂਜੇ ਨੂੰ ਹੌਸਲਾ ਵੀ ਮਿਲਦਾ ਹੈ, ਉਹਦੇ ਵਿੱਚ ਆਪਣਾ ਉਤਸ਼ਾਹ ਵੱਧਦਾ ਹੈ। ਉਸ ਹੌਸਲੇ ਦੇ ਨਾਲ ਆਪਾਂ ਜਿਹੜੀ ਵੱਡੀ ਤੋਂ ਵੱਡੀ ਮੁਸੀਬਤ ਦਾ ਸਾਹਮਣਾ ਕਰ ਸਕਦੇ ਹਾਂ ਔਰ ਕੀਤਾ ਲੋਕਾਂ ਨੇ ਇਸ ਵਾਰ ਦਿਖਾਇਆ ਕਰਕੇ। ਕਿੰਨਾ ਨੁਕਸਾਨ ਹੋ ਗਿਆ ਪਿੱਛੇ ਵੇਖੋ ਉਹਨਾਂ ਜ਼ਿਲ੍ਹਿਆਂ ਦੇ ਵਿੱਚ, ਔਰ ਉਹੀ ਹਾਲਾਤ ਜੇ ਇਹ ਲੋਕ ਨਾ ਉੱਠਦੇ, ਆਪਣੇ ਇਲਾਕੇ ਦੇ ਵੀ ਉਹੀ ਹਾਲਾਤ ਹੋਣੇ ਸਨ। ਔਰ ਅਸੀਂ ਧੰਨਵਾਦ ਕਰਦੇ ਹਾਂ ਗੁਰੂ ਮਹਾਰਾਜ ਦਾ ਵੀ ਔਰ ਸੰਗਤ ਦਾ ਵੀ, ਜਿਨ੍ਹਾਂ ਨੇ ਇਕੱਠੇ ਹੋ ਕੇ ਜਥੇਬੰਦੀ ਦਾ ਸਾਥ ਦਿੱਤਾ ਔਰ ਆਪਾਂ ਆਪਣੀਆਂ ਫਸਲਾਂ ਨੂੰ ਜਿਹੜਾ ਬਚਾਉਣ ਦੇ ਵਿੱਚ ਕਾਮਯਾਬ ਹੋਏ ਹਾਂ ਜੀ।
ਜਿਹਦੀ ਓਟ ਲੈ ਕੇ ਅਸੀਂ ਅੱਜ ਸੁਖਮਨੀ ਸਾਹਿਬ ਦੇ ਪਾਠ ਕਰਾਏ ਨੇ ਤੇ ਅਰਦਾਸ ਕੀਤੀ ਹੈ। ਤੇ ਉਸ ਤੋਂ ਬਾਅਦ ਮੈਂ ਭੈਣ ਚਰਨਜੀਤ ਕੌਰ ਦਾ ਬਹੁਤ ਧੰਨਵਾਦ ਕਰਦਾ, ਉਹਨੂੰ ਵਧਾਈ ਦੇਣਾ ਚਾਹੁੰਦਾ, ਕਿਉਂ ਇੱਕ ਔਰਤ ਹੋਣ ਦੇ ਨਾਤੇ ਉੱਥੇ ਦੇਖਿਆ ਗਿਆ ਬਹੁਤ ਗਰਮੀ ਸੀ, ਦਿਨ ਰਾਤ ਉੱਥੇ ਡਟੇ ਰਹੇ। ਤੇ ਇੱਥੋਂ ਸਾਡੀ ਸਾਰੀ ਟੀਮ ਤੇ ਸਾਰਾ ਇਲਾਕਾ, ਪੰਚ ਸਰਪੰਚ ਉੱਥੇ ਲੱਗੇ ਰਹੇ ਨੇ, ਕਿਉਂਕਿ ਸਰਕਾਰ ਨਾਕਾਮ ਰਹੀ ਹੈ। ਸਰਕਾਰ ਦੇ ਫਰਜ਼ ਹੁੰਦਾ ਵੀ ਉਹਨੂੰ ਸਫਾਈ ਕਰਾਉਣੀ, ਬੰਨਾਂ ਨੂੰ ਮਜ਼ਬੂਤ ਕਰਨਾ, ਪਰ ਸਰਕਾਰ ਕਿਤੇ ਨਹੀਂ ਦੇਖੀ। ਸਾਡੇ ਲੋਕ, ਇਲਾਕੇ ਦੇ ਲੋਕ ਸਾਰੇ ਇਕੱਠੇ ਹੋ ਕੇ ਦੇਖੋ, ਰਸਤਾਂ ਦੀ ਕੋਈ ਉੱਥੇ ਘਾਟ ਨਹੀਂ ਰਹਿਣ ਦਿੱਤੀ ਹੈਗੀ, ਰਸਤਾਂ ਵੀ ਪਹੁੰਚਾਈਆਂ।
ਪੂਰਾ ਮਿਲਿਆ।
ਹਾਂ, ਮਿੱਟੀ ਲੈ ਕੇ ਵੀ ਉੱਥੇ ਕੋਈ ਟਰੈਕਟਰ ਨਹੀਂ ਪਹੁੰਚ ਸਕਦਾ ਸੀ, ਮਿੱਟੀ ਲੈ ਕੇ ਵੀ ਲੋਕ ਥੈਲੇ ਲੈ ਕੇ ਪਹੁੰਚੇ। ਆਪਦੀ ਮਜ਼ਬੂਤੀ ਕਰਕੇ ਆਪਣੀ ਸੈਂਕੜੇ ਫਸਲ, ਹਜ਼ਾਰਾਂ ਫਸਲ ਏਕੜ ਹੈ ਜਿਹੜੀ ਉਹ ਆਪਣੀ ਬਚਾਈ ਹੈ। ਮੈਂ ਸਾਰੇ ਇਲਾਕੇ ਨੂੰ, ਇੱਥੋਂ ਦੀ ਸਾਡੀ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਜਿਹੜੀ, ਸਾਰਿਆਂ ਨੂੰ ਵਧਾਈ ਦੇਣਾ ਚਾਹੁੰਦਾ ਤੇ ਉਹਨਾਂ ਦਾ ਧੰਨਵਾਦ ਕਰਨਾ ਚਾਹੁੰਦਾ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਕਹਿਣਾ ਚਾਹੋਗੇ, ਧੰਨਵਾਦ ਕਰਨਾ ਚਾਹੋਗੇ ਜਿਹਨਾਂ ਦਾ, ਕਿਉਂਕਿ ਇਹ ਵੀ ਪੂਰਾ ਨਾਲ ਡਟੇ ਰਹੇ ਨੇ ਔਰ ਤਾਂ ਅਸੀਂ ਤੁਹਾਨੂੰ ਵੀ ਦੇਖਿਆ, ਤੁਸੀਂ ਵੀ ਨਾਲ ਲਗਾਤਾਰ ਉੱਥੇ ਸੇਵਾ ਨਿਭਾਉਂਦੇ ਨਜ਼ਰ ਆਏ ਹੋ। ਅੱਜ ਉਹਨਾਂ ਨੂੰ ਸਨਮਾਨ ਵੀ ਕੀਤਾ ਗਿਆ।
ਬਿਲਕੁਲ ਜੀ, ਮੈਂ ਪਿੰਡ ਹਰਚੰਦਪੁਰ ਦਾ ਟਾਊਨ ਦਾ ਸਰਪੰਚ ਹਾਂ ਔਰ ਸਾਡੇ ਬਿਲਕੁਲ ਨੇੜੇ ਸੀ ਬੰਨ੍ਹ ਇਹ। ਜਿੰਨੀ ਸੇਵਾ ਉੱਥੇ ਕ੍ਰਾਂਤੀਕਾਰੀ ਯੂਨੀਅਨ ਦੇ ਜਿੰਨੇ ਵੀ ਲੀਡਰ ਸਾਹਿਬਾਨ ਆ, ਚਾਹੇ ਉਹਨਾਂ ਦੇ ਵਲੰਟੀਅਰ ਸਾਹਿਬਾਨ ਆ, ਜਿੰਨੀ ਸੇਵਾ ਇਹਨਾਂ ਨੇ ਕਰੀ ਹੈ, ਬਹੁਤ ਧੰਨਵਾਦ ਕਰਦੇ ਹਾਂ ਅਸੀਂ, ਕਿਉਂਕਿ ਇਹਨਾਂ ਦੇ ਸਹਿਯੋਗ ਦੇ ਨਾਲ ਹੀ ਜਿਹੜਾ ਇਹ ਕੰਮ ਹੋਇਆ, ਵਰਨਾ ਉੱਥੇ ਕਿਉਂਕਿ ਤਰ੍ਹਾਂ ਤਰ੍ਹਾਂ ਦੇ ਲੋਕ, ਕੋਈ ਕਿਤੋਂ ਆਉਂਦਾ, ਕੋਈ ਕਿਤੋਂ ਆਉਂਦਾ, ਉੱਥੇ ਲੜਾਈ ਹੋਣ ਦਾ ਖਤਰਾ ਵੀ ਸੀ। ਅਗਰ ਉੱਥੇ ਕ੍ਰਾਂਤੀਕਾਰੀ ਯੂਨੀਅਨ ਵਾਲੇ ਨਾ ਹੁੰਦੇ ਤਾਂ ਮੇਰਾ ਖਿਆਲ ਕਾਫੀ ਉੱਥੇ ਤਣਾਅਪੂਰਨ ਸਥਿਤੀ ਸੀਗੀ। ਇਹਨਾਂ ਨੇ ਮੇਨਟੇਨ ਕਰਿਆ ਔਰ ਇਹਨਾਂ ਦੇ ਜਿੰਨੇ ਵੀ ਕਿਸਾਨ ਜਥੇਬੰਦੀ ਦੇ ਵੀਰ ਸੀਗੇ, ਸਾਰਿਆਂ ਨੇ ਆਪ ਥੈਲੇ ਚੱਕ ਚੱਕ ਕੇ ਉੱਥੇ ਬੰਨ੍ਹ ਦੇ ਉੱਪਰ ਲਾਏ।
ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਸਰੋਪੇ ਦੇ ਨਾਲ ਔਰ ਟਰਾਫੀ ਦੇ ਨਾਲ ਸਨਮਾਨਿਤ ਕਰ ਰਹੇ ਨੇ ਨਾਗਰੀ ਪਿੰਡ ਤੋਂ ਸਾਡੇ ਸਾਥੀ ਭੈਣ ਚਰਨਜੀਤ ਕੌਰ। ਨਿਹਾਲ।